ਆ ਵੀ ਇੱਕ ਕਿਸਮ ਦੇ ਰੱਬੇ ਰੱਬ ਰੂਪ ਨੇ ਇਹ, ਵਧੀਆ ਡੀਲਿੰਗ ਕਰਦੇ ਨੇ ਹਰ ਇੱਕ ਇਨਸਾਨ ਦੇ ਨਾਲ ਪੂਰਾ, ਜਾਣੀ ਕਿ ਆਪਦਾ ਟਾਈਮ ਇਹ ਨਹੀਂ ਕਰਦੇ ਹੈਗੇ ਵੀ ਮੇਰੇ ਕੋਲ ਟਾਈਮ ਘੱਟ ਹੈ ਜਾਂ ਐਂ।
ਇੰਨੀ ਦੂਰ ਆਏ ਨੇ, ਖੰਨੇ ਦੇ ਕਸਟਮਰ ਮਲੌਦ ਆਏ ਨੇ, ਬਹੁਤ ਵਧੀਆ ਲੱਗਦਾ ਸਾਨੂੰ। ਦੋਸਤੋ, ਗੁਰਦੀਪ ਸਿੰਘ ਵੀਰ ਜੀ ਆਏ ਸੀ, ਨਾਲ ਆਏ ਸੀ ਉਹਨਾਂ ਦੇ ਜਵਾਈ ਸਾ, ਇਹਨਾਂ ਦਾ ਨਾਮ ਹੈ ਜੀ ਗਗਨਦੀਪ। ਇਹ ਹੈਗੇ ਨੇ ਧੀਰੋ ਮਾਜਰੇ ਤੋਂ ਔਰ ਵੀਰ ਜੀ ਆਏ ਨੇ ਰੁੜਕੀ ਖੁਰਦ ਤੋਂ। ਇਹਨਾਂ ਨੇ ਲੈਣਾ ਸੀ ਏਸੀ। ਵੀਡੀਓ ਮੇਰੀਆਂ ਦੇਖਦੇ ਨੇ, ਲਾਈਕ ਵੀ ਕਰਦੇ ਨੇ, ਕਮੈਂਟ ਵੀ ਕਰਦੇ ਨੇ, ਸ਼ੇਅਰ ਵੀ ਕਰਦੇ ਨੇ। ਇਹਨਾਂ ਨੂੰ ਲੱਗਿਆ ਕਿ ਦੀਪਕ ਨੂੰ ਜ਼ਰੂਰ ਮਿਲ ਕੇ ਆਈਏ ਇੱਕ ਵਾਰੀ, ਕਿ ਇਹਨਾਂ ਨੇ ਲਿਆ ਐਸਟੀਮੇਟ, ਖੰਨੇ ਤੋਂ ਵੀ ਲਿਆ ਇਹਨਾਂ ਨੇ ਐਸਟੀਮੇਟ। ਬਾਕੀ ਇਹਨਾਂ ਨੂੰ ਇੱਥੇ ਥੋੜਾ ਬਹੁਤਾ ਫਰਕ ਲੱਗਿਆ, ਬਾਕੀ ਆਪਣੇ ਮੂੰਹੋਂ ਹੀ ਦੱਸਣਗੇ। ਆਪਾਂ ਨੇ ਇਹਨਾਂ ਨੂੰ ਦਿੱਤਾ ਗੋਦਰੇਜ ਦਾ fix speed A C, non inverter A C। ਆਪਾਂ ਨੇ ਦਿੱਤਾ ਇਹਨਾਂ ਨੂੰ ਬੱਤੀ ਹਜ਼ਾਰ ਰੁਪਏ ਦਾ ਨੋਨ ਇਨਵਰਟਰ, ਪੰਜ ਹਜ਼ਾਰ ਕੂਲਿੰਗ ਕਪੈਸਿਟੀ ਵਾਲਾ ਗੋਦਰੇਜ ਦਾ ਏਸੀ। ਬਾਕੀ ਇਹਨਾਂ ਨੂੰ ਗਿਫਟਸ ਵੀ ਦਿੱਤੇ ਨੇ ਔਰ ਸਾਰੀ ਵਧੀਆ ਡੀਲ ਕੀਤੀ ਆ। ਬਜਾਜ ਦਾ ਕੇਸ ਕਰਿਆ ਇਹਨਾਂ ਦੇ। ਬਹੁਤ ਵਧੀਆ ਇਹਨਾਂ ਨਾਲ ਗੱਲਬਾਤ ਹੋਈ, ਇੱਕ ਘੰਟਾ ਡੇਢ ਘੰਟਾ ਹੋ ਗਿਆ ਇਹਨਾਂ ਨੂੰ ਬੈਠਿਆਂ ਨੂੰ। ਗੁਰਦੀਪ ਵੀਰ ਜੀਆਂ ਦਾ ਕਲਗੀਧਰ ਗਾਰਮੈਂਟ ਦੇ ਨਾਮ ਤੇ ਇਸੜੂ ਇੱਕ ਸ਼ੋਰੂਮ ਹੈ ਜੀ, ਜੈਂਟਸ ਗਾਰਮੈਂਟ ਦਾ ਕੰਮ ਕਰਦੇ ਨੇ ਇਹ। ਇਹਨਾਂ ਦੀ ਸ਼ੋਪ ਹੈ ਬਹੁਤ ਸ਼ਾਨਦਾਰ, ਕਲਗੀਧਰ ਗਾਰਮੈਂਟ। ਅਗਰ ਇਸੜੂ ਸਾਈਡ ਦੇ ਜਿੰਨੇ ਵੀ ਪਿੰਡ ਨੇ, ਅਗਰ ਮੇਰੀ ਰੀਲਸ ਦੇਖਦੇ ਨੇ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ ਕਲਗੀਧਰ ਗਾਰਮੈਂਟ ਇਸੜੂ। ਗੱਲਬਾਤ ਹੋਈ, ਬਹੁਤ ਵਧੀਆ ਇਨਸਾਨ ਨੇ। ਬਾਕੀ ਇਹ ਵੀ ਦੱਸਣਗੇ ਸਾਡੇ ਬਾਰੇ ਕਿਵੇਂ ਲੱਗਿਆ ਇਹਨਾਂ ਨੂੰ ਇੱਥੇ ਆ ਕੇ, ਇੰਨੀ ਦੂਰ ਆਏ ਨੇ, ਖੰਨੇ ਦੇ ਕਸਟਮਰ ਮਲੌਦ ਆਏ ਨੇ, ਬਹੁਤ ਵਧੀਆ ਲੱਗਦਾ ਸਾਨੂੰ ਤਾਂ, ਬਹੁਤ ਵਧੀਆ ਲੱਗਦਾ। ਬਾਕੀ ਇਹ ਵੀ ਦੱਸਣਗੇ। ਹਾਂਜੀ ਵੀਰ ਜੀ।
ਹਾਂਜੀ, ਸਾਨੂੰ ਬਹੁਤ ਵਧੀਆ ਲੱਗਿਆ ਜੀ ਇੱਥੇ ਆ ਕੇ ਮਲੌਦ ਦੀਪਕ ਜੀ ਦੀ ਦੁਕਾਨ 'ਤੇ। ਸਾਨੂੰ ਐਂ ਲੱਗਿਆ ਜਿਵੇਂ ਵੀ ਬ ਜਿਵੇਂ ਬੋਲਦੇ ਹਾਂ ਉਸ ਤਰ੍ਹਾਂ ਹੀ ਆ ਵੀ ਇੱਕ ਕਿਸਮ ਦੇ ਰੱਬੇ ਰੱਬ ਰੂਪ ਨੇ ਇਹ, ਵਧੀਆ ਡੀਲਿੰਗ ਕਰਦੇ ਨੇ ਹਰ ਇੱਕ ਇਨਸਾਨ ਦੇ ਨਾਲ ਪੂਰਾ, ਜਾਣੀ ਕਿ ਆਪਦਾ ਟਾਈਮ ਇਹ ਨਹੀਂ ਕਰਦੇ ਹੈਗੇ ਵੀ ਮੇਰੇ ਕੋਲ ਟਾਈਮ ਘੱਟ ਹੈ ਜਾਂ ਐਂ ਆ, ਨਾ, ਹਰੇਕ ਗਾਹਕ ਦੇ ਨਾਲ ਪੂਰੀ ਬ- ਬਹੁਤ ਵਧੀਆ ਡੀਲਿੰਗ ਕਰਦੇ ਨੇ, ਸਾਨੂੰ ਬਹੁਤ ਵਧੀਆ ਲੱਗਿਆ ਜੀ।
Thank you, thank you. ਹਾਂਜੀ ਗਗਨਦੀਪ ਜੀ।
ਬਹੁਤ ਵਧੀਆ ਲੱਗਿਆ ਜੀ, ਜਿਵੇਂ ਸੋਚਿਆ ਸੀ ਉੱਕਣੇ ਬਹੁਤ ਵਧੀਆ ਲੱਗਿਆ ਜੀ।
ਹਾਂਜੀ, ਜਿਵੇਂ ਤੁਸੀਂ ਰੀਲਸ ਦੇਖਦੇ ਹੋ ਉਵੇਂ ਹੀ ਲੱਗਿਆ।
ਹਾਂ ਜੀ, ਉਵੇਂ ਲੱਗਿਆ ਜੀ ਅਤੇ ਸਾਨੂੰ ਗਿਫਟ ਵੀ ਦਿੱਤੇ ਨੇ ਅਤੇ ਬਹੁਤ ਵਧੀਆ ਲੱਗਿਆ।
ਚਲੋ ਇਹ ਤਾਂ ਮਾਣ ਸਤਿਕਾਰ ਹੈ, ਤਾਂ ਤੁਸੀਂ ਇਹ ਤਾਂ ਤੁਸੀਂ ਮੈਨੂੰ ਫੋਲੋ ਕਰਦੇ ਹੋ।
ਗਿਫਟ ਵੀ ਦਿਖਾ ਦਿੰਦੇ ਹਾਂ ਸਾਨੂੰ, ਗਿਫਟ ਦਿੱਤੇ ਨੇ ਜੀ ਇਹਨਾਂ ਨੂੰ, welcome ਇਹਨਾਂ ਦਾ।
ਨਹੀਂ, ਬਹੁਤ ਵਧੀਆ ਲੱਗਿਆ ਜੀ, ਹਾਂਜੀ, ਅਤੇ ਬਹੁਤ ਮਾਣ ਸਤਿਕਾਰ ਮਿਲਿਆ।
ਨਹੀਂ, Thank you ਜੀ, thank you. ਜੈ ਮਾਤਾ ਦੀ ਜੀ, ਜੈ ਮਾਤਾ।